ਯਾਦ ਰੱਖੇਗੀ ਕਿ ਇੱਕ ਸੰਧੂ ਹੁੰਦਾ ਸੀ, ਲੋਕੀ ਯਾਦ ਰੱਖਣਗੇ। ਅਮਰੀਕ, ਲੈ ਲੈ ਮਾਈਕ। ਫਾਈਨਲ ਮੁਕਾਬਲਾ ਹੈ, ਸਿਰੇ ਦੀ ਟੱਕਰ ਜਿਹੜੀ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਸੰਦੀਪ ਦੇ ਜਿਉਂਦੇ ਜੀ ਉਹਦੀ ਇੱਕ ਇੱਛਾ ਸੀ ਵੀ ਮੇਰੀ ਜ਼ਿੰਦਗੀ ਦੇ ਸਭ ਤੋਂ ਨੇੜਲੇ ਸਾਥੀ ਜਿਹਨੇ ਸਭ ਤੋਂ ਵੱਧ ਸਮਾਂ ਸੰਦੀਪ ਦੇ ਨਾਲ ਗੁਜ਼ਾਰਿਆ ਹੈ, ਵੀ ਉਹਦਾ ਮੈਂ ਵੱਡੀ ਗੱਡੀ ਦੇ ਨਾਲ ਸਨਮਾਨ ਕਰਨਾ ਹੈ। ਅੱਜ ਸ਼ਾਹਕੋਟ ਦੀ ਟੀਮ ਦੇ ਸਾਰੇ ਪ੍ਰਮੋਟਰ, ਨੰਗਲ ਅੰਬੀਆਂ ਕੱਪ ਦੇ ਸਪਾਂਸਰ ਤੇ ਨਾਲ ਸੰਦੀਪ ਦੇ ਸਾਰੇ ਯਾਰ ਤੇ ਸ਼ਾਹਕੋਟ ਦੀ ਟੀਮ ਦੇ ਸਾਰੇ ਪਲੇਅਰ ਐਲਾਨ ਕਰਾਉਂਦੇ ਆ ਵੀ ਸੰਦੀਪ ਦੇ ਜਿਗਰੀ ਯਾਰ ਬਾਜਵਾ ਵਾਲੇ ਇੰਦਰਪਾਲ ਦਾ ਅਗਲੇ ਸਾਲ ਨੰਗਲ ਅੰਬੀਆਂ ਕੱਪ ਤੇ ਵੱਡੀ ਗੱਡੀ ਨਾਲ ਸਨਮਾਨ ਕੀਤਾ ਜਾਵੇਗਾ। ਮੇਰੇ ਵੀਰੋ, ਇਹ ਸਾਰੇ NRI ਭਰਾਵਾਂ ਦੀ, ਸਾਰੇ ਸੰਦੀਪ ਦੇ ਯਾਰਾਂ ਦੀ ਸੋਚ ਹੈ ਵੀ ਜੋ ਜੋ ਸੰਦੀਪ ਨੇ ਕਿਹਾ ਸੀ ਉਹ ਆਪਾਂ ਪੂਰਾ ਕਰਨਾ ਹੈ। ਇੰਦਰਪਾਲ ਸਿੰਘ, ਅਗਲੇ ਸਾਲ ਆਹ ਗਰਾਊਂਡ 'ਚ ਕਰ ਨਮਸਕਾਰ। ਆਹ ਸੰਦੀਪ ਦਾ ਯਾਰ ਹੈ ਬਾਜਵਾ ਵਾਲਾ ਇੰਦਰਪਾਲ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਦਿਲ ਦਾ ਸਾਫ਼ ਤੇ ਗੱਲ ਮੂੰਹ ਤੇ ਕਹਿਣ ਵਾਲਾ ਇਨਸਾਨ ਹੈ ਇੰਦਰਪਾਲ, ਅਸੂਲਾਂ ਦਾ ਪੱਕਾ ਇਨਸਾਨ ਹੈ ਇੰਦਰਪਾਲ। ਵੱਡੀ ਗੱਡੀ ਦਾ ਸਨਮਾਨ ਹੋਵੇਗਾ। ਤੇ ਇੱਕ ਮੈਨੂੰ ਯਾਦ ਹੈ ਵੀ ਸੰਦੀਪ ਚਾਹੁੰਦਾ ਸੀ ਵੀ ਸੁਪਰਵਾਈਜ਼ਰ ਬਿੰਦੂ ਉਟਵਾਲ ਨੇ ਬਹੁਤ ਵੱਡੀ ਸੇਵਾ ਮੇਜਰ ਲੀਗ ਦੇ ਵਿੱਚ ਸਾਂਭੀ ਹੈ। ਅਗਲੇ ਸਾਲ ਬਿੰਦੂ ਜੀ ਆਓ, ਆਪਾਂ ਸੰਦੀਪ ਦੀ ਕਹੀ ਗੱਲ ਉਹ ਵੀ ਪੁਗਾਉਣੀ ਹੈ। ਫਰਾਲੇ ਵਾਲੇ ਬਿੰਦੂ ਦਾ ਵੀ ਵਿਸ਼ੇਸ਼ ਸਨਮਾਨ ਹੋਵੇਗਾ। ਜੋ ਜੋ ਸੰਦੀਪ ਨੇ ਕਿਹਾ ਉਹ ਪੂਰਾ ਕੀਤਾ ਜਾਵੇਗਾ। ਜਿਹੜੇ ਪਲੇਅਰ ਹਾਲੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਏ, ਪਲੀਜ਼ ਜਲਦੀ ਨਾਲ।